ਸਤਿ ਸ੍ਰੀ ਅਕਾਲ ਦੋਸਤੋ, Raftaar punjabi News ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ, ਅੱਜ ਦੀ ਇਸ ਰੈਲੀ 'ਚ ਹਠਾੜ ਦੇ ਇਸ ਸਾਡੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਨ ਵਾਸਤੇ 2024 ਦੀ ਲੋਕ ਸਭਾ ਦੀ ਚੋਣ ਮੁਹਿੰਮ ਨੂੰ ਇੱਕ ਵੱਡਾ ਹੁਲਾਰਾ ਦੇਣ ਵਾਸਤੇ ਆਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਸਾਡੇ ਹਲਕੇ ਦੇ ਕੋਨੇ-ਕੋਨੇ ਤੋਂ ਤੇ ਸਾਡੇ ਸ਼ਹਿਰ ਚੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ, ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਹੋਂਦ ਦੀ ਇਹ ਲੜਾਈ ਜਿਹੜੀ 1 ਤਰੀਕ ਨੂੰ ਹੈ, ਇਹਨੇ ਕੇਵਲ ਇਹ ਫੈਸਲਾ ਨਹੀਂ ਕਰਨਾ ਤੁਹਾਡੀ ਵੋਟ ਨੇ ਕਿ ਮੈਂਬਰ ਪਾਰਲੀਮੈਂਟ ਕਿਹਨੂੰ ਬਣਾ ਕੇ ਭੇਜਦੇ ਹੋ ਤੁਸੀਂ। ਤੁਹਾਡੀ ਵੋਟ ਨੇ ਇੱਕ ਵੱਡਾ ਫੈਸਲਾ ਕਰਨਾ ਹੈ, ਕਿਉਂਕਿ ਇਹ ਲੜਾਈ ਪੰਜਾਬ ਦੀ ਖੇਤਰੀ ਪਾਰਟੀ ਬਨਾਮ ਤਿੰਨ ਕੇਂਦਰੀ ਪਾਰਟੀਆਂ ਹੈ। ਤੇ ਕਿਸੇ ਵੀ ਸੂਬੇ ਦੇ ਹਿੱਤ ਹੈ ਜਿਹੜੇ, ਉਹ ਓਨਾ ਚਿਰ ਸੁਰੱਖਿਅਤ ਹੈ ਜਿੰਨਾ ਚਿਰ ਉੱਥੋਂ ਦੀ ਖੇਤਰੀ ਪਾਰਟੀ ਤਕੜੀ ਹੈ। ਇਹ ਕੇਂਦਰੀ ਪਾਰਟੀਆਂ ਕਦੇ ਕਿਸੇ ਸੂਬੇ ਦੇ ਹਿੱਤ ਸੁਰੱਖਿਅਤ ਨਹੀਂ ਰੱਖ ਸਕਦੀਆਂ, ਕਿਉਂਕਿ ਇਹਨਾਂ ਨੇ ਹਰ ਸੂਬੇ ਚੋਂ ਵੋਟ ਲੈਣੀ ਹੈ। ਹਰਿਆਣੇ ਚੋਂ ਵੀ ਲੈਣੀ ਹੈ, ਰਾਜਸਥਾਨ ਚੋਂ ਵੀ ਲੈਣੀ ਹੈ, ਦਿੱਲੀ ਚੋਂ ਵੀ ਲੈਣੀ ਹੈ, ਕਾਂਗਰਸ ਨੇ ਵੀ ਲੈਣੀ ਹੈ, ਭਾਜਪਾ ਨੇ ਵੀ ਲੈਣੀ ਹੈ, ਆਮ ਆਦਮੀ ਪਾਰਟੀ ਨੇ ਵੀ ਵੋਟ ਲੈਣੀ ਹੈ। ਇਹ ਕਦੇ ਆਪਣੇ ਹੱਕਾਂ ਵਾਸਤੇ ਨਹੀਂ ਖੜ ਸਕਦੇ। ਆਪਣੇ ਹੱਕਾਂ ਤੇ ਜੇ ਪਹਿਰਾ ਦੇਊ, ਸ਼੍ਰੋਮਣੀ ਅਕਾਲੀ ਦਲ ਦੇਊ, ਸਾਡੇ ਪ੍ਰਧਾਨ ਸਾਹਿਬ ਦੀ ਰਹਿਨੁਮਾਈ ਹੇਠ, ਜਿਨ੍ਹਾਂ ਨੇ 30 ਸਾਲ ਪੁਰਾਣਾ ਰਿਸ਼ਤਾ, ਜਦੋਂ ਲੱਗਿਆ ਕਿ ਸਾਡੇ ਸੂਬੇ ਦੇ ਲੋਕਾਂ ਦੇ ਹਿੱਤਾਂ ਦੇ ਖਿਲਾਫ ਫੈਸਲੇ ਹੋ ਰਹੇ ਹੈ, ਜੁੱਤੀ ਤੇ ਮਾਰ ਕੇ ਕੇਂਦਰ ਦੀ ਵਜ਼ੀਰੀ ਠੁਕਰਾ ਕੇ ਲੋਕਾਂ ਦੇ ਨਾਲ ਆ ਕੇ ਖੜੇ ਹੋਏ। ਇਹੋ ਜਿਹੇ ਆਗੂ ਦਾ ਆਪਾਂ ਬਾਦਲ ਸਾਹਿਬ ਵੱਲ ਵੇਖਣਾ ਹੈ, ਤੱਕੜੀ ਵੱਲ ਵੇਖਣਾ ਹੈ। ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ ਚਾਹੀਦਾ ਹੈ। ਮੈਂ ਅਖੀਰ ਦੇ ਵਿੱਚ ਅਖੀਰਲੀ ਗੱਲ ਕਰਕੇ ਸਮਾਪਤ ਕਰੂੰਗਾ। 1 ਜੂਨ ਨੂੰ ਵੋਟਾਂ ਪੈਣੀਆਂ, ਤੁਸੀਂ ਬਟਨ ਦੱਬ ਕੇ ਆਪਦੀ ਵੋਟ ਪਾਉਣੀ ਹੈ। ਮੈਂ
ਅੱਜ ਦੀ ਇਸ ਚੋਣ ਕਾਨਫਰੰਸ ਦੇ ਵਿੱਚ ਮੰਚ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਮਾਨਯੋਗ ਅਦਬ ਦੇ ਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸੁਸ਼ੋਭਿਤ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ, ਸਾਰੀ ਹੀ ਸੀਨੀਅਰ ਲੀਡਰਸ਼ਿਪ, ਮੇਰੇ ਸਾਹਮਣੇ ਬਿਰਾਜਮਾਨ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਰੇ ਹੀ ਸਤਿਕਾਰਤ ਅਦਬ ਦੇ ਯੋਗ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰੋ, ਬਜ਼ੁਰਗੋ, ਨੌਜਵਾਨੋ, ਮੇਰੀਆਂ ਮਾਤਾਵਾਂ ਔਰ ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੌਮ ਨੂੰ ਦਿੱਤਾ ਹੋਇਆ ਨਾਰਾ ਬੁਲੰਦ ਕਰੀਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬ ਦੇ ਉੱਤੇ ਅੱਜ ਬਾਹਰੀ ਹਮਲਾਵਰਾਂ ਨੇ ਬੁਰੀ ਅੱਖ ਰੱਖੀ ਹੋਈ ਹੈ। ਪੰਜਾਬ ਦੇ ਉੱਤੇ ਅੱਜ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਜਿਨ੍ਹਾਂ ਨੇ ਕਦੇ ਵੀ ਪੰਜਾਬ ਦੇ ਨਾਲ ਵਫਾ ਨਹੀਂ ਕਮਾਈ, ਉਹਨਾਂ ਨੇ ਬੁਰੀ ਨਜ਼ਰ ਰੱਖੀ ਹੋਈ ਹੈ। ਤਾਂ ਅੱਜ ਪੰਜਾਬ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਕਦੇ ਵੀ ਆਪਣੇ ਫਰਜ਼ਾਂ ਤੋਂ ਮੂੰਹ ਨਹੀਂ ਮੋੜਿਆ, ਜਿਸ ਨੇ ਕੁਰਬਾਨੀਆਂ ਦੇ ਨਾਲ, ਜਿਸ ਨੇ ਮੋਰਚੇ ਲਾ ਕੇ, ਜੇਲ੍ਹਾਂ ਭਰ ਕੇ ਪੰਜਾਬ, ਪੰਜਾਬੀਅਤ ਔਰ ਪੰਥ ਦੀ ਸੇਵਾ ਦੇ ਵਿੱਚ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਬਾਹਰੀ ਤਾਕਤਾਂ ਦਾ ਮੁਕਾਬਲਾ ਕਰਨ ਦੇ ਲਈ ਅੱਜ ਤੁਹਾਡੀ ਸੇਵਾ ਦੇ ਵਿੱਚ 103 ਸਾਲ ਤੋਂ ਲਗਾਤਾਰ ਜੂਝ ਰਿਹਾ। ਸਾਡਾ ਇਤਿਹਾਸ ਦੇਖੋ, ਸਾਡਾ ਇਤਿਹਾਸ ਜਜ਼ਬੇ ਦੇ ਨਾਲ ਭਰਿਆ, ਸਾਡਾ ਇਤਿਹਾਸ ਸ਼ਹਾਦਤਾਂ ਦੇ ਨਾਲ ਭਰਿਆ। ਇਸ ਇਤਿਹਾਸ ਨੂੰ, ਇਸ ਅਮੀਰ ਵਿਰਸੇ ਨੂੰ ਤਕੜਾ ਕਰਨ ਦਾ ਕੰਮ ਜੇ ਕਿਸੇ ਨੇ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ।
ਰਾਜਵਿੰਦਰ ਜੀ ਐਮਪੀ ਦੇ ਕੈਂਡੀਡੇਟ ਹੈ, ਇੱਕ ਪੰਥਕ ਪਰਿਵਾਰ ਦਾ ਸਾਹ ਗੁਰਦੇਵ ਸਿੰਘ ਬਾਦਲ ਨੂੰ ਤੁਸੀਂ ਜਾਣਦੇ ਹੋ, ਉਸ ਪਰਿਵਾਰ ਚੋਂ ਹੈ। ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਾਲੇ ਫਰੀਦਕੋਟ ਵਾਲਿਓ, ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ। ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ, ਉਹ ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ। ਆ ਸਾਰੇ ਬੈਠੇ ਐ, ਚੜੀਆਂ ਸਾਹਿਬ ਸਾਰੇ ਜਿੰਨੇ ਖੜੇ ਐ। ਇਸ ਕਰਕੇ ਫਰੀਦਕੋਟ ਚ ਰਿਕਾਰਡ ਦੇ ਦਿਓ। ਮੈਂ ਬੰਟੀ ਨੂੰ ਮੈਂ ਚੈਲੰਜ ਕੀਤਾ। ਬੰਟੀ ਮੈਨੂੰ ਕਹਿੰਦਾ ਕਿ 15,000 ਤੇ ਜਿਤਾ ਦੂੰ। ਮੈਂ ਕਿਹਾ ਨਾ ਬੰਟੀ, 25,000 ਤੋਂ ਘੱਟ ਨਹੀਂ ਚਾਹੀਦਾ।
ਹੁਣ ਦੇਖਦੇ ਆਂ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕਿ ਨਹੀਂ। ਤੁਹਾਡੇ ਤੇ ਮਾਣ ਹੈ ਯਾਰ, ਪੰਥਕ ਹਲਕਾ ਹੈ। ਨਾਲੇ ਤੁਸੀਂ ਜਾਣਦੇ ਹੋ ਯਾਰ, ਸਾਰਾ ਕੁਝ ਡਿਵੈਲਪ ਕਰਨ ਵਾਲਾ ਅਕਾਲੀ ਦਲ ਹੈ। ਜੇ ਤੁਸੀਂ ਅਕਾਲੀ ਦਲ ਦੀਆਂ ਸੀਟਾਂ ਜਿਤਾ ਦਿੰਦੇ ਹੋ, ਅਗਲੀ ਸਰਕਾਰ ਤੁਹਾਡੀ ਹੈ। ਜਿਸ ਦਿਨ ਸਰਕਾਰ ਆ ਗਈ, ਕੋਈ ਕਮੀ ਨਹੀਂ ਛੱਡਾਂਗੇ ਤੁਹਾਡੇ ਇੱਥੇ। ਨਾਲੇ ਬੰਟੀ ਤਾਂ ਮੇਰੇ ਭਰਾਵਾਂ ਵਾਂਗੂ ਹੈ, ਬੰਟੀ ਮੇਰੇ ਭਰਾਵਾਂ ਵਾਂਗੂ ਹੈ। ਕਿਸੇ ਚੀਜ਼ ਦੀ ਮੈਂ ਨਾ ਨਹੀਂ ਕਰਦਾ, ਭਾਵੇਂ 1000 ਕਰੋੜ ਮੰਗ ਲੇ ਸਰਕਾਰ ਤੋਂ ਦੇ ਦੂੰਗਾ। ਤੇ ਮੈਂ ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤ ਕਰ ਰਿਹਾ। ਖਾਲਸਾ ਜੀ, 1 ਜੂਨ ਨਾ ਭੁੱਲਿਓ। 1 ਜੂਨ ਵੋਟਾਂ ਦੇ ਦਿਨ ਵੀ ਹੈ ਤੇ 1 ਜੂਨ 40 ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ 1 ਜੂਨ ਨੂੰ 40 ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ। ਉਹਦੇ ਬਾਅਦ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ 1 ਜੂਨ ਆ ਗਈ ਹੈ, 40 ਸਾਲ ਬਾਅਦ ਉਸੇ ਦਿਨ ਵੋਟਾਂ ਹੈ। ਤੇ 40 ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ 1 ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ, ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੋਪਾ ਦੇ ਦਿਓ ਜੀ। ਇੱਕ ਇੱਧਰ ਆ ਜਾਓ, ਮਾੜੇ ਖੁੱਲੀ ਥਾਂ ਹੋ ਜਾਓ, ਸਰੋਪਾ ਦੇ ਦਿਓ ਸਾਰੇ। ਮੈਂ ਦਿੰਦਾ, ਮੈਂ ਗਾਂਹ ਕਰ ਲਓ ਜੀ, ਥੋੜਾ ਜਿਹਾ ਉਧਰ ਨੂੰ ਹੋ ਲਓ ਜੀ। ਰਾਜਦੀਪ ਜੀ, ਸਾਰੀ ਖੁੱਲੇ ਕਰ ਲਓ ਚੰਗੀ ਤਰ੍ਹਾਂ, ਫੋਟੋ ਆ ਜੂ ਸਭ ਦੀ। ਸਟਾਫ ਸਾਹਿਬ, ਖੁੱਲੇ ਹੋ ਜਾਓ ਮਾੜਾ ਜਿਹਾ ਜੀ, ਸਭ ਨੂੰ ਆ ਜਾਣ ਦਿਓ। ਚਲੋ, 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 ਹੋਰਾਂ ਨੂੰ ਕਰ ਲਓ ਇਹਨੂੰ। ਆ ਲਓ, ਹੋ ਜਾਓ, ਹੋ ਜਾਓ, ਗਾਂਹ ਹੋ ਜਾਓ ਸਾਰੇ। ਫੋਟੋ ਚੰਗੀ ਤਰ੍ਹਾਂ ਕਰਾ ਲਓ। ਉਹ ਖੜ ਜਾ ਤੂੰ, ਹੁਣ ਕਰਾ ਦੇ ਯਾਰ। ਚੱਲ ਸ਼ਿਵਰਾਜ, ਗਾਂਹ ਹੋ ਜਾਓ, ਕਰ ਪਾਸੇ ਮਾਈਕ ਜਾ।
ਉਧਰ ਨੂੰ ਕਰ ਦੋ ਮੂੰਹ ਕਮਲ।